ਓ ਮੰਮੀ ਡੈਡੀ ਆਏ ਹੁੰਦੇ ਹੀ ਟਾਂਗੇ ਅੱਗੇ ਦੁਪੱਟਾ ਤੇਰਾ ਸੱਤ ਰੰਗ ਦਾ ਸੁਣੀਏ ਮੁੰਡਾ ਕੁੜੀ ਨਾਲੋਂ ਸੋਣਾ ਕੁੜੀ ਮੁੰਡੇ ਨਾਲੋਂ ਕਾਲੀ ਆਹ ਦਾ ਜਿਵੇਂ ਚੌਂਕੀ ਲਾਉਣ ਜਾਣਾ ਹੁੰਦਾ ਰਾਰਾ ਪਾਈ ਕੰਮੇ ਤੂੰ ਆਏ ਕਰ ਬਿੰਦਰ ਨੂੰ ਇੱਥੇ ਬਹਿਣ ਦੇ ਤੂੰ ਆ ਪੱਖੇ ਮੂਰੇ ਦਾ ਵਾਲ ਜੇ ਖੋਲੇ ਛੱਡ ਹਾਏ ਨਾ ਉਹਦੋ ਕਿਹਾ ਸੀ ਵੀ 2 ਮਹੀਨੇ ਰੁਕ ਜਾਓ ਹੁਣ ਤੂੰ ਹਾਏ ਹਾਏ ਕਰਦਾ ਆਪਣੀ ਦੋ ਗਾਣਾ ਜੋੜੀ ਪੇਸ਼ ਹੋ ਜਾ ਰਹੀ ਹੈ ਪੱਜ ਪੱਜ ਅੱਖਾਂ ਨੇ ਨਹੀਂ ਗੱਲ ਕੀਤੀ ਆਈ نو ਬਹੁਤ ਫੋੜ ਗਾਣੇ ਮੇਕਅਪ ਕੀਤਾ ਰਸਮ ਨਾਲ ਵਿਹੋੜੇ ਆ ਗਿਆ ਫਗ ਤੇ ਦਾ ਸੀ ਰਾਣੀ ਆ ਜਾ ਨੀ ਰੋਸ਼ਨ ਕਰ ਦੇ ਆ ਕੇ ਘਰ ਮੇਰਾ ਨੀ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ। ਸੋ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਵਧੀਆ ਪਿਆਰ ਦੇ ਰਹੇ ਹੋ। ਸੋ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਾਡੇ ਵਿਆਹ ਦੀ ਪ੍ਰੀ-ਵੇਡਿੰਗ ਦਾ ਬਿਹਾਈਂਡ ਦਾ ਸੀਨ। ਹਾਂ ਵੀ ਕੀ ਕੁਝ ਕੀਤਾ ਕਿਵੇਂ ਕੀਤਾ ਕਿਉਂਕਿ ਪ੍ਰੀ ਵਿਡਿੰਗ ਦਾ ਤੁਸੀਂ ਸਾਰਿਆਂ ਨੇ ਦੇਖੀ ਹੋਈ ਆ ਬਹੁਤ ਪਿਆਰ ਦਾ ਉਹ ਵੀਡੀਓ ਨੂੰ ਤੇ ਉਹ ਵੀਡੀਓ ਦੇ ਵਿੱਚ ਜਿਹੜੀਆਂ ਜਿਹੜੀਆਂ ਹਰਕਤਾਂ ਹੋਈਆਂ ਹਾਸੇ ਮਜ਼ਾ ਕੋਈ ਅੱਜ ਸਾਰਾ ਕੁਝ ਅਸੀਂ ਤੁਹਾਨੂੰ ਉਹ ਬਲੌਗ 'ਚ ਦਿਖਾਵਾਂਗੇ ਬਿਹਾਈਂਡ ਦਾ ਸੀ ਹਾਂਜੀ ਤੇ ਇੱਕ ਸਾਰੇ ਜਾਣਿਆਂ ਨੂੰ ਹੱਥ ਮੰਨ ਕੇ ਰਿਕਵੈਸਟ ਆ ਵੀ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਤੁਹਾਡੇ ਮੂਰੇ ਬੇਨਤੀ ਆ ਵੀ ਜਿਹੜੀ ਕਮੈਂਟਾਂ ਦੇ ਥੱਲੇ ਨਾ ਆਏ ਜੀ ਜਿਹਨਾਂ ਨੂੰ ਸਕਰੋਲ ਕਰਦੇ ਹੋ ਹਾਈਪ ਦੀ অপਸ਼ਨ ਆਉਂਦੀ ਹੁੰਦੀ ਆ ਸੋ ਸਾਰੇ ਜਣੇ ਨੂੰ ਹੱਥ ਮੰਨ ਕੇ ਬੇਨਤੀ ਆ ਵੀ ਸਾਡੀ ਜਿਹੜੀ ਵੀਡੀਓ ਦੇ ਥੱਲੇ ਕਮੈਂਟ ਕਰਦੇ ਹੋ ਤੁਸੀਂ ਉਹਦੇ ਨਾਲ ਹਾਈਪ ਦੀ অপਸ਼ਨ ਹੁੰਦੀ ਆ ਉਹਨੂੰ ਸਾਰੇ ਜਣੇ ਹਾਈਪ ਦੇ ਜਿਹੜੇ ਪੁਆਇੰਟ ਹੁੰਦੇ ਆ ਉਹ ਦੇ ਦਿਆ ਕਰੋ ਉਹ ਇੱਕ ਵੀਕ ਦੇ ਵਿੱਚ ਤੁਸੀਂ ਤਿੰਨ ਵੀਡੀਓ ਨੂੰ ਚਾਹੇ ਇੱਕ ਦਿਨ ਦੇ ਵਿੱਚ ਵੀ ਦੇ ਸਕਦੇ ਹੋ ਮੀਨ ਜਿਹਦੀ ਲਿਮਟ ਹੁੰਦੀ ਆ ਵੀ ਇੱਕ ਵੀ ਦੇ ਸਕਦੇ ਆ ਹਫਤੇ ਚ ਮੀਨਸ ਉਹ ਤੁਸੀਂ ਦੇ ਸਕਦੇ ਹੋ ਸੋ ਸਾਰੇ ਜਣੇ ਨੂੰ ਬੇਨਤੀ ਆ ਵੀ ਉਹ ਜਰੂਰ ਹਾਈਪ ਕਰ ਦਿਆ ਕਰੋ ਵੀਡੀਓ ਹੁਣ ਬਲੌਗ ਸ਼ੁਰੂ ਕਰਦੇ ਆਂ ਆਜੂ ਚਲੋ ਪ੍ਰਸ਼ਾਦ ਚੱਕੀਏ ਹੋਰ ਆਹ ਪਾਲੋ ਪਾਣ ਦਾ ਡੱਡੂ ਬੋਲੀ ਜਾਂਦਾ ਡੱਡ ਚ ਚਲੋ ਕਰ ਵਾਹ ਜੀ ਵਾਹ ਕੱਚੇ ਘਰ ਮੰਜੇ ਮੁੰਜੇ ਢਾਏ ਵੇ ਆ ਜਾ ਓ ਕਰਮਕ ਸੰਗ ਆਜਰੀ ਜਿਹੜੀ ਸਾਡੀ ਵੀਡੀਓਗ੍ਰਾਫੀ ਕਰਨਗੇ ਫਰੈਂਡ ਫੋਟੋ ਸਟੂਡੀਓ ਪੜਚੋ ਨਾ ਉਹਦੇ ਬਾਬੇ ਹੋਣੀ ਪਹਿਲਾਂ ਹੀ ਆ ਤੇ ਲਾਣਾ ਵਾਣਾ ਆ ਗਿਆ ਆ ਟਾਂਗੇ ਦੇ ਵਿੱਚ ਬਹਿਣਾ ਓ ਮੰਮੀ ਡੈਡੀ ਆਏ ਹੁੰਦੇ ਹੀ ਟਾਂਗੇ ਅੱਗੇ ਹੈਂ ਚੱਕ ਫਿਰ ਆ ਪੁਰਾਣਾ ਬਿਰਸਾ ਦਿਖਾਉਨੇ ਆ ਤੁਹਾਨੂੰ ਫਰੈਂਡ ਫੋਟੋ ਬੱਲੇ ਤੇ ਜੁਕਮਿਆਂ ਫਰੈਂਡ ਫੋਟੋ ਸਟੂਡੀਓ ਇਹਨਾਂ ਦੇ ਸ਼ਰਤੇ ਅੱਜ ਸਾਰਾ ਕੁਝ ਹੋਣਾ ਜੇ ਇਹਨਾਂ ਨੇ ਕੰਮ ਮਾੜਾ ਕੀਤਾ ਫਿਰ ਪੈਸਾ ਇੱਕ ਨਹੀਂ ਮਿਲਣਾ ਨਾ ਆਠ ਹੋ ਗਿਆ ਆਪਣਾ ਹੀ ਉਹ ਤੂੰ ਹੀ ਕਰ ਲੈ ਸ਼ੈਟ ਤਿਆਰ ਤੇ ਮੈਂ ਵੀਰੇ ਉਹ ਬੱਲੇ ਤੇਜਾ ਕਿਵੇਂ ਆ ਠੀਕ ਆ ਹੋਰ ਵੀਰੇ ਠੀਕ ਆ ਕਰ ਲਿਆ ਤਿਆਰੀਆਂ ਲੈ ਹਾਂ ਟੈਲੀ ਟੂਲੀ ਵੀਰ ਆਜੋ ਟੀਵੀ ਦੇਖ ਲੋ ਪਹਿਲਾਂ ਬਹਿ ਕੇ ਫਿਲਮ ਚੱਲਣੀ ਆ ਗਦਰ ਇੱਕ ਪ੍ਰੇਮ ਕਥਾ ਬੈਠੋ ਕਰਾਂ ਤੇ ਮੰਜੇ ਲੱਗੇ ਪਿਆ ਪਹਿਲਾਂ ਦੂਜਾ ਕੀ ਕਹਿੰਦੇ ਨੇ ਡੈਡੀ ਤੇ ਮੰਮੀ ਵੀ ਉਠਾ ਆਏ ਇੰਨਾ ਜਿਹਾ بڑا ਪ੍ਰੇਮ ਕਰਦਾ ਆਓ ਰੋਟੀ ਖਾਣੇ ਬਹਿ ਕੇ ਆਜੋ ਪਹਿਲਾਂ ਨਾਲੇ ਟੀਵੀ ਦੇਖ ਲੈਣਾ ਰੋਟੀ ਖਾ ਲੈ ਕੱਚੇ ਘਰ ਚ ਪਹਿਲੀ ਵਾਰੀ ਪੁਰਾਣੇ ਟਾਈਮ ਵਾਂਗੂ ਬੈਠ ਕੇ ਮੰਜਿਆਂ ਤੇ ਖਾਵਾਂਗੇ ਤਾਂ ਸਾਡੇ ਫਿਰ ਆਦੂ ਆ ਹਾਂ ਮੰਜਿਆਂ 'ਤੇ ਆਜੋ ਵੀ ਆਜੋ ਅੱਜ ਤਾਂ ਇਹ ਵੀ ਡਰ ਗਏ ਹੋਣੇ ਵੀ ਝੋਕਣਾ ਟੱਬਰ ਬਾਵਾ ਬਟਾ ਆਇਆ ਚਲੋ ਵੀ ਬੈਠੋ ਕਰਾ ਦੇ ਹਾਂ ਤੇਜਾ ਹਾਂਜੀ ਇੱਟਾ ਕੰਮ ਓਏ ਆਜੋ ਯਾਰ ਓ ਬੱਸ ਕਰੋ ਆ ਜਾ ਹੁਣ ਪੈਣੇ ਜੇ ਉੱਥੇ ਚੱਲੇ ਜਾਉਂਕੇ ਕੋਲੇ ਲੈਣਾ ਬਾਅਦ ਚੋਂ ਸ਼ੂਟ ਨਹੀਂ ਹੋਣਾ ਯਾਰ ਚਲੋ ਵੀ ਚਲੋ ਚਲੋ ਕਰਾਂ ਛੇਤੀ ਕਰੋ ਓਏ ਹਜੇ ਤਾਂ ਉਹਨੇ ਆਉਣਾ ਲੈਂਚ ਲੈ ਕੇ ਉਹ ਕਾਦੇ ਨਾ ਕੱਤੀ ਜਾਨੀ ਐ ਪੂਣੀ ਇਥੋਂ ਡੈਡੀ ਦੀ ਪੱਗ ਲਾ ਲੈਨੇ ਆ ਪੂਣੀ ਕਰ ਦਨੇ ਆ ਉਹਦੇ ਨਾਲ ਕਿੰਨੇ ਅੜ ਗਿਆ ਇਧਰ ਲਾ ਆ ਭੈਣੇ ਦਾ ਜੀਜੇ ਵਾਲੀ ਪੱਖੀ ਝੱਲੀ ਜਾਂਦੀ ਆ ਜੀਜੇ ਵਾਲੀ ਭੈਣ ਜੀਜਾ ਭੈਣ ਹਾਂ ਭੈਣ ਜੀਜਾ ਬਣ ਗਈ ਭੈਣ ਦੀ ਜਿਹੜੀ ਬੱਤੀ ਆ ਅੱਛਾ ਭੈਣ ਦੇ ਜੀਜੇ ਦੀ ਭੈਣ ਤੇ ਜੀ ਆ ਫਿਰ ਮੂਰੇ ਪੈ ਲਿਆ ਹਾਂ ਇਦਾਂ ਲੱਗ ਕੇ ਫਿਰ ਗਿਆ ਕਿਹਨ ਰਾਜੀ ਉਸੇ ਨੇ ਕੀਤਾ ਕਾਉ ਆਹ ਦਾ ਦੇਮਤ ਚਮਕੀ ਲਾਉਣ ਜਾਣਾ ਹੁੰਦਾ ਹਰ ਹਰ ਆ ਪਾਈ ਉਹ ਬਹਿ ਜਾ ਉੱਤੇ ਬਹਾਉਨੇ ਆ ਹੁਣ ਤਾਂ ਤੈਨੂੰ ਅਸੀਂ ਥੱਲੇ ਬੈਠਾਂਗੇ ਪੁੱਛਾਂ ਹੀ ਦੇਣਗੇ ਜੇ ਥੱਲੇ ਬੈਗੀ ਫੇਰ ਤਾਂ ਬਾਬਾ ਹੀ ਨੇ ਆਏ ਨੇ ਪਾਉਣ ਆਏ ਨੇ ਕਮ ਹੈ ਤੂੰ ਆਏ ਕਰ ਬਿੰਦਰ ਨੂੰ ਇੱਥੇ ਬਹਿਣ ਦੇ ਤੂੰ ਆ ਪੱਖੇ ਮੂਰੇ ਦਾ ਵਾਲ ਜੇ ਖੋਲੇ ਛੱਡ ਬਹਿ ਜਾਓ ਵੈਸਟਰ ਚ ਆ ਲੈ ਹੁਣ ਖੋਲੋ ਉਹ ਆ ਤਾਂ ਖੁੱਲਦੀ ਨਹੀਂ ਟਾਕ ਹੀ ਨਹੀਂ ਖੁੱਲਦੀ ਇਹ ਨਹੀਂ ਖੁੱਲਦੀ ਇਹ ਲਾ ਉਹ ਚਲ ਬਸ ਕਰੋ ਕੋਈ ਗੱਲ ਚਲੋ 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 ਭੱਜ ਕੇ ਭੱਜ ਕੇ ਕਰ ਜੀਪ ਚ ਬਹਿ ਜਾਓ ਮੈਂ ਟਮਾਰੋ ਭੱਜ ਕੇ ਪਣੇ ਛੇਤੀ ਕਰੋ ਗਰਮੀ ਬਹੁਤ ਆ ਯਾਰ ਸਾਡੇ ਦਾ ਮੇਕਅਪ ਚੋ ਜਾਣਾ ਉਹਦਰਾ ਤੇਰੀ ਭਗਤਨੀ ਦਾ ਚੋਇਆ ਪਿਆ ਦੇਖ ਸਵੇਰੇ ਤੇਚੀ ਭਰ ਲੈਣਾ ਡੜੀ ਲੀੜਿਆ ਨਾ ਤੇਚੀ ਤਾਂ ਮੇਰਾ ਵੀ ਪਰਿਆ ਬਸ ਆਹੀ ਸੀਨ ਵੜਾ ਔਖਾ ਇਸ ਦੁਬਾਰ ਸਾਰੇ ਮੇਲੇ ਕਰ ਦੇਣੇ ਹਾਂ ਕਹਿੰਦੇ ਇਸ ਦੁਬਾਰ ਸਾਰੇ ਚਾਹੇ ਚੱਲ ਗਏ ਬਾਈ ਚਲੋ ਬਈ ਐਮਲੀ ਵਾਲਾ ਨਿਬੜ ਗਿਆ ਪ੍ਰੋਗਰਾਮ ਹੁਣ ਤੁਸੀਂ ਵੇਲੇ ਹੁਣ ਘਰੇ ਜਾਣਾ ਦਾ ਜਾ ਸਕਦੇ ਹੋ ਟਟਾ ਟਟਾ ਫੈਮਿਲੀ ਫੋਟੋ ਚਰਖਾ ਮੰਮੀ ਤੇਰੀ ਫੋਟੋ ਕਿੱਥੇ ਆ ਤੇਰੇ ਦਾ ਜੀ ਲਗਵਾਉਣ ਲੱਗਾ ਚਲੋ ਓਕੇ ਫਿਰ ਸਤਿ ਸ਼੍ਰੀ ਅਕਾਲ ਬਾਏ ਬਾਏ ਤੁਸੀਂ ਚਲੋ ਕਰਾ ਓਕੇ ਸਰ ਤੁਸੀਂ ਵੀ ਚਲੋ ਕਰਾ ओके आजा ਸੁਮਣ ਆਪਾਂ ਚੱਲੀਏ ਹੋਰ ਇੰਦਰ ਕੀ ਕਰਦਾ ਏ ਨੱਕ ਜਿਹਾ ਦਿਖਾ ਰਿਹਾ ਨਾ ਟੈਕਿੰਗ ਕਰਦੇ ਆ ਜਿੱਦਾਂ ਇੰਦਰਜੀਤ ਬਾਲ ਪੱਟੀ ਲਾਈ ਬਸ ਖਾਣੇ ਦੀ ਗੱਲ ਨਹੀਂ ਕਰੀ ਆਈ نو ਬਹੁਤ ਕੁੜੀਆਂ ਨੇ ਮੇਕਅਪ ਕੀਤਾ ਜਦੋਂ ਪਿਆਣੀ ਕਰਦਾ ਹੁੰਦਾ ਹੁਣ ਤਾਂ ਚਲੋ ਮਾਰਕੀ ਡਾਊਨ ਕਰੀ ਸਾਡੀ ਜਗ ਨਹੀਂ ਮੇਰੇ ਮਨਾਂ ਕਰੀ ਸੁਮਣ ਚੱਲ ਮੇਰੀ ਤਾਂ ਜੁੱਤੀ ਲੱਗਣ ਲੱਗੀ ਇਧਰੋਂ ਇਧਰੋਂ ਇਧਰ ਇੰਦਰੇ ਬਰੇਟ ਢੰਡ ਕਿੰਨੀ ਕਾ ਢੰਡੀ ਢੰਡ ਆਹਾਹਾ ਦੇਖੋ ਮੋਰਫਮ ਦੇਖੋ ਬਹੁਤ ਚਾਬਾ ਬਹੁਤ ਲੰਘਿਆ ਦਾ ਹਾਲ ਦੇਖੋ ਕੀ ਹੁਣ ਇਹ ਆ ਦਿੱਤੀ ਬਲੈਕ ਸ਼ੂਟਿੰਗ ਚੱਲ ਰਹੀ ਹੈ ਆਪਣੀ ਸਟੂਡੀਓ ਦਾ ਕੀ ਨਾਮ ਆ ਫ੍ਰੈਂਡ ਫੋਟੋਗ੍ਰਾਫੀ ਫ੍ਰੈਂਡ ਸਟੂਡੀਓ ਛੋਡਾਂ ਸਸ਼ੀ ਗੱਲ ਚਾਚਾ ਜੀ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਸੁਮਨ ਸ਼ੋਰਟ ਉਹਨਾ ਫੋਟੋ ਚੱਲਦਾ ਹੁਣ ਆ ਤੁਸੀਂ ਆਪਣਾ ਹਾਂ ਤਾਂ ਪਰਲਾ ਚੱਕ ਲਓ ਹਾਂ ਸੈੱਟ ਹਾਂ ਅੰਦਰ ਆ ਰੋ ਲੇਨ ਜੀ ਮੁੱਕਲੇ ਮਾਰ ਲਓ ਹਾਂਜੀ ਮੁੱਕਲੇ ਮਾਰ ਲੇ ਇਹ ਫਲਾਡਾ ਨਾ ਨਹੀਂ ਨਹੀਂ ਬਤਾ ਦੇ ਇਹ ਕਰ ਲੈ ਤੇ ਇਧਰਲਾ ਕਰ ਲੈ ਇਕ ਤਾਰ ਦੇ ਨਾ ਟੱਚ ਕਰ ਇਹਦੇ ਨਾਲ ਕਰ ਲੈ ਲਾ ਕੇ ਇਧਰ ਕਮਾ ਲਈ ਚਾਹ ਦੇ ਨਾ ਖਿੱਚੋ ਇੰਦੇ ਗੁੱਸੇ ਆ ਇੱਕ ਪਾਚਲਾ ਛੱਡ ਦੇ ਇੱਧਰ ਹਾਂ ਕੋਟ ਵੋਈ ਫਿਰ ਦੇ ਗਰੀਬ ਦੁਪੱਟਾ ਨਹੀਂ ਖਿੱਚਣਾ ਇਹਨਾਂ ਨੂੰ ਤਾਂ ਸਿੱਧੇ ਪ੍ਰੋਪਰ ਕਰ ਦੇ ਹਰ ਦੇ ਜੀ ਤੁਸੀਂ ਕਰਨ ਆਉਂਦੇ ਫਰੇਮ ਨਹੀਂ ਕਰ ਲੈ ਲੱਗਦੀ ਕੀਆਂ ਗੋਪਾਲਾ ਆਪਲਾ ਪਤਾ ਹੀ ਨਹੀਂ ਛਾਂਜਾ ਬੁੱਲੇ ਆ ਤਾਂ ਆਪਾਂ ਨਾਲ ਉਹਨੂੰ ਕਹਿਣਾ ਕੀ ਆ ਢੇੜੋ ਹਜੇ ਦੋ ਇੱਕ ਕੀਤਾ ਹਜੇ ਇੱਧਰ ਸਾਰਾ ਪਿਉ ਉੱਤਰ ਪਿਆ ਬੜਾ ਟਾਈਮ ਲਾਉਂਦੇ ਆ ਬੜਾ ਜਾਰੇ ਨਾਲਿਆਂ ਮੇਰੇ ਤੋਲਾ ਸੀ ਚਾਰਾਂ ਦਾ ਕੱਲ ਦਾ ਹੀ ਨੱਚੀ ਜਾਂਦਾ ਟੋਲਾ ਮੇਰੇ ਯਾਰਾਂ ਦਾ ਡੀ ਜੇ ਤੇ ਖੌਰੂ ਪਾਉਂਦਾ ਟੋਲਾ ਮੇਰੇ ਯਾਰਾਂ ਦਾ ਪਰ ਸੇਮ ਆ ਝੋੜ ਦਾ ਪਿੰਡ ਤੋਂ ਮੇਰਾ ਆਲਾ ਦਿਨ ਲੇਕਦਾ ਇਹ ਢੀਲਾਂੀ ਰਸਮ ਨਾਲ ਵਿਹੋੜੇ ਆ ਗਿਆ ਪੱਗ ਤੇ ਨਾਸੇ ਰਾਣੀ ਆ ਜਾਣੀ ਰੋਸ਼ਨ ਕਰ ਦੇ ਆਕੇ ਘਰ ਮੇਰਾ ਨੀ ਸੁਮਨ ਨਾਲ ਤੇਉਣੇ ਆ ਗਿਆ ਸਹੀ ਲੈ ਪੈਸੇ ਲਾਉ ਵਾਹ ਜੀ ਵਾਹ ਸਾਲ ਕੰਮ ਕਰਦੇ ਕਬੂਤਰ ਨਹੀਂ ਛੱਡੇ ਬਾਜੀ ਛੱਡੇ ਮੇਰੇ ਪੈੱਤ ਕੱਢਦੇ ਨੀ ਕੋਟ ਪਵਾਇਆ ਇੱਕ ਡਰੇ ਵਾਲਾ ਪਿੰਦ ਅਮਨ 2 ਇਕੱਠੇ ਛੱਡੀ ਕਬੂਤਰ ਡਰੇ ਵਾਲਾ ਪਿੰਦ ਡਰੇ ਵਾਲਾ ਜੀ ਤੀਕਾ ਉਹ ਫਾਲਮੀ ਬਹੁਤ ਆਉਂਦੀ ਹੈ ਜੀ ਨਾਲ ਆਦੇਓ ਸਭ ਕੁਝ ਨੂੰ ਲੈ ਬਾਪਾ ਦਾ ਮੂੰਹ ਤੇ ਕੁੱਤਰ ਛੱਡੀ ਜਾਂਦਾ ਜੇ ਬੈਠ ਕਰਤੀ ਉਹਨਾਂ ਨੂੰ ਇੱਕ ਬਹੁਤ ਸਾਰਾ ਹੋਸਟਲ ਤੋਂ ਮਹਾਵਤਰੇ ਬੈਂਚ ਐਨਾ ਟਾਈਮ ਨਾ ਲਾਓ ਇੱਕ ਮੈਨੂੰ ਸ਼ਾਰਟ ਫਾਰਮ ਦੇ ਦਿਓ ਬਸ ਕੋ ਮਿਲ ਜਾ ਉਹ ਫੋਟੋ ਆ ਵੀ ਨਾਲ ਜਾ ਵੀਰੋ ਬਸ ਇੱਕ ਵਾਰ ਡਰੈਸ ਦੇ ਆਇਂ ਜ਼ੁਰਦਾਂ ਲੱਕੜਾਂ ਲਾਜੀ ਬਸ ਮਸਮੇਂ ਖੁਣਈ ਉਹ ਬਾਅਦ ਵਿੱਚ ਕਰ ਲੋ ਬਾਈਓ ਵੀਰੇ ਕਬੂਤਰ ਫੜ ਕੇ ਲੈ ਕੇ ਆ ਨਾਂ ਤੈਨੂੰ ਕਿਹਾ ਤੂੰ ਫੜ ਕੇ ਲੈ ਕੇ ਆ ਬੱਸ ਬਾਈ ਲਾਉਣਾ ਕੋ ਹੋਰ ਕਰਨਾ ਉੱਤਰਉਂਦਾ ਜੇ ਨਾ ਆਹ ਯਾਰ ਬੰਦਾ ਇਹਨੂੰ ਆਪਾਂ ਤਾਂ ਕੱਢਣਗੇ ਅੱਜ ਬਈ ਯਾਰ ਮੇਰੇ ਮੈਨੂੰ ਨਹੀਂ ਚਾਹੀਦਾ ਬਾਬੇ ਵੀ ਤੇਨੂੰ ਫੜਾ ਮੋਢੇ ਤੋਂ ਲਿਖ ਕੇ ਦੱਸ ਤੇਰੇ ਨਾਲੜ ਜਾ ਕੇ ਯਾਰ ਬਾਬੇ ਪਰਣਾ ਬਾਬਾਈ ਸੋਨਾ ਵਾ ਸੋਹਣਾ ਹਾਂ ਬਹੁਤ ਹੀ ਸੋਹਣਾ ਤੇ ਘੈਂਟ ਕੰਮ ਕਰ ਰਿਹਾ ਬਾਈ ਹੁਣੀ ਤੇ ਮੈਂ ਕਹਿੰਨਾ ਇਹੋ ਇਹੋ ਜੇ ਸੀਨ ਬਣਾ ਰਹੇ ਨੇ ਫਰੈਂਡ ਫੋਟੋਗ੍ਰਾਫੀ ਪੰਡ ਛੋੜਣਾ ਤੁਸੀਂ ਵੀ ਆਪਣੇ ਵਿਆਹ ਜਾਂ ਕਿਸੇ ਵੀ ਪ੍ਰੋਗਰਾਮ ਦੇ ਲਈ ਪ੍ਰੀ-ਵੇਡਿੰਗਾਂ ਲਈ ਇੱਕ ਮੌਕਾ ਜ਼ਰੂਰ ਦੇ ਕੇ ਦੇਖੋ ਮੈਂ ਕਹਿੰਦਾ ਪ੍ਰੀ-ਵੇਡਿੰਗ ਨਹੀਂ ਐਂ ਲੱਗੂਗਾ ਜਿਵੇਂ ਆਪਣਾ ਗਾਣਾ ਹੀ ਸ਼ੂਟ ਹੋ ਰਿਹਾ ਤੈਨੂੰ ਤੈਨੂੰ ਠੰਡ ਲੱਗਣ ਲੱਗੀ ਸੀ ਤੂੰ ਤਿਆਰ ਹੋ ਗਿਆ ਸੀ ਕਿੱਥੇ ਜਾਣਾ ਹੈ ਤੁਸੀਂ ਜਾਣ ਕਿੱਥੇ ਆ ਕਿੱਥੇ ਚੱਲੇ ਆ ਕਿੱਥੇ ਚੱਲੇ ਆ ਜਾਲਾ ਆਪਾ ਟ੍ਰੇਲ ਲਾ ਕੇ ਯਾਰ ਆਹ ਕੱਪ ਲੈ ਜਾਊਗਾ ਉਹ ਕਹਿੰਦਾ ਫੇੜੇ ਲੁਕੂੜੇ ਮਾਰ ਵੇ ਇੱਕ ਦੂਜੀ ਇੰਦਰ ਤੁਮੀ ਲੱਤਾਂ ਲਾਈਂ ਬਰੇ ਹੂੰ ਸੱਡਕ ਨਾ ਜਾਂਦੀ ਓਹ ਹੋ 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 ਉਹ ਮੈਂ ਨਿਕਲਾ ਉਹ ਗੱਡਾ ਲੈ ਕੇ ਰਸਤੇ 'ਤੇ ਕਮੋੜ ਆਇਆ ਮੈਂ ਗੱਡੀ ਉੱਥੇ ਛੋੜੀ ਆਹ ਕਰ ਆਹ ਕਰਾਂ ਮੈਂ ਤੇਰ ਦਾ ਨਾਮ ਹਾਂ ਹਾਂ ਇੱਥੇ ਵੜਾ ਉੱਪਰ ਚੱਕ ਕੇ ਰੱਖ ਹਾਏ ਨਾ ਉਦੋਂ ਕਿਹਾ ਸੀ ਵੀ 2 ਮਹੀਨੇ ਰੁਕ ਜਾ ਹੁਣ ਤੂੰ ਹਾਏ ਹਾਏ ਕਰਦਾ ਪੋਸ ਬਣ ਕੇ ਉਹ ਸੋਨਾ ਬਣ ਗਿਆ ਆਪਦੇ ਆਪ ਹੀ ਬਣ ਗਿਆ ਨਾ ਰੈਂਡਮ ਆ ਵਾਜੀ ਵਾਤਾ ਆਏ ਫੀਲ ਹੁੰਦੀ ਆ ਜਿਵੇਂ ਆਪਣੇ ਕਿਸੇ ਅਸਲੀ ਗਾਣੇ ਦਾ ਨਹੀਂ ਸ਼ੂਟ ਚੱਲਦਾ ਹੁੰਦਾ ਫਿਲਮ ਫਿਲਮ ਦੇ ਵਿੱਚ ਆਹਾ ਹਾ ਹਾ ਚਾਂਦਰਾ ਤੇ ਉਧਰ ਵਛਾ ਕੇ ਗਰਾਏ ਵਾਤਾ ਨਾਲ ਟਾਈਲੀ ਟੁੱਲੀ ਫੋਨ ਰੱਖ ਕੇ ਮੂੜਾ ਮੜਾ ਦੇ ਕੇ ਪੁਰਾਣਾ ਜਮਾ ਵਿਰਸਾ ਦਿਖਾਇਆ ਬਹੁਤ ਚਾਵਾ ਇੰਦਰ ਨੂੰ ਜਿਸ ਤੋਂ ਮਨੂਆ ਦਾ ਪਹੁੰਚ ਜਾਈਦਾ ਹਣਾ ਪਹਿਲਾਂ ਇਹੇ ਜੇ ਘਾਰੀ ਹੁੰਦੇ ਸੀ ਉਦੋਂ ਤੁਹਾਡੇ ਵਰਗੇ ਨਖਰੇ ਕਰਦੇ ਹਾਏ ਮਿੱਟੀ ਕੌਣ ਫੇਰੂ ਹਾਏ ਆਏ ਕੌਣ ਕਰੂ ਇਹੀ ਗੱਲ ਆ ਹੁਣ ਜਦੋਂ ਪੱਕੇ ਕਰਤੇ ਫੇਰ ਕਹਦੇ ਐਤਾਂ ਦਾ ਘਰ ਹੋਣਾ ਚਾਹੀਦਾ ਸੀਗਾ ਨਹੀਂ ਬਾਹਰ ਲਈ ਘਰੇ ਬਣਾਵਾਂਗੇ ਲਾ ਬਾਹਰ ਨਾ ਕਰਕੇ ਤਾਂ ਹੁਣ ਉੱਥੇ ਫੇਰ ਕਾਹਨੂੰ ਕਹੇਂ ਕਿ ਵੀ ਪ੍ਰੀ ਵਿਡਿੰਗ ਨਹੀਂ ਤਾਂ ਲੱਦ ਗਏ ਬਾਹਰ ਲਾ ਕਰ ਤਿਆਰ ਹੋ ਗਿਆ ਕਹਨੇ ਸੀ ਨਹੀਂ ਉਹ ਉਹ ਟਾਈਮ ਹੀ ਅੰਦਰ ਲੱਗ ਸੀਗਾ ਹੁਣ ਫੇਰ ਅਹੀ ਕਲਚਰ ਚੱਲ ਪਿਆ ਭਣੀ ਹੁਣ ਆਪਾਂ ਕਾਹਤੋਂ ਇੱਥੇ ਆਏ ਆ ਆ ਕਲਚਰ ਦਿਖਾਉਣ ਦੇ ਮਾਰੀ ਆਏ ਆ ਇਹ ਕਲਚਰ ਗਾਂ ਆਪਣੇ ਜਵਾਕ ਦੇਖਣਗੇ ਵੀਰਾਂ ਕਿੱਥੇ ਹੀ ਆ ਪੀਰਾ ਗੁੰਮ ਗਿਆ ਮੇਰਾ ਪੀਰਾ ਗੁੰਮ ਗਿਆ ਫੋਨ ਕਰਿਓ ਹੈ ਮੇਰੇ ਪੀਰਾ ਨਹੀਂ ਆਊਗਾ ਫੋਟੋਗ੍ਰਾਫਰ ਗੁੰਮ ਗਿਆ ਬੱਦਲ ਆ ਗਿਆ ਦੇਖੋ ਤੁਸੀਂ ਅਸੀਂ ਕੋਟ ਪਾਇਆ ਉੱਧਰੋਂ ਬੱਦਲ ਆਇਆ ਓ ਬਾਬਾ ਸੁਣਨੇ ਯਾਰ ਗਰਮੀ ਬਹੁਤ ਫੋਨ ਕਰ ਇੰਦਰਸ਼ਣ ਦੂਜੀ ਤੇ ਤਾਂ ਨਹੀਂ ਚਲੇਗੇ ਪੁੱਤ ਜੀ ਇਹੋ ਟੈਲੋ ਕੋਡ ਇਹੋ ਆਈ ਮੈਂ ਇਹਦਾ ਉਹ ਵਾਲੀ ਤੋਂ ਵਾਲੀ ਫੋਰਥ ਅਡਰਸ ਅਪ ਚੱਲ ਵੀਰੇ ਬੈਗਾਂ ਮਗਰ ਟੂਟੀ ਲੈ ਕੇ ਆ। ਤੁਸੀਂ ਉਹ ਤੇ ਛੋਟਾ ਸਟਾਪ ਕਿੱਥੇ ਵੀਰੇ? ਉਹ ਉੱਥੇ ਖੜੇ ਤੇ ਦਿੱਤੋ ਥੜਾ ਜਾ। ਹੂ ਕੋਣ? ਹਾਂ ਉਹ ਗੇਟ ਕੋਲ ਜਾਣਾ ਗੇਟ ਕੋਲ। ਇਹ ਤੋਂ ਬਾਅਦ ਨਿਕਲ ਗੇਟ ਕੋਲ। ਦਿੱਤਾ ਪੱਟਾ ਤੇਰਾ ਸੱਤ ਰੰਗ ਦਾ ਹੋਣੀਏ। ਚਲੋ ਜੀ ਬਾਬਾ ਜੀ ਆਲੇ। ਰੁਕ ਜਾ। ਆਉਂਦਾ ਬਾਬਾਈ। ਰੁਕ ਜਾ। ਵਾਦਾਂ ਵਾ। ਪਰ ਕੇ ਨਾਈ ਰਾਤ ਦੂਰੀ ਤੇ ਜਾਵ ਪਰ ਆਉਂ। ਹੁਣ ਤੈਨੂੰ ਕਿਹਦੀਆਂ ਜਾਦਾ ਆਉਂਦੀਆਂ ਬਾਬਾ ਲਾ ਦੇ ਜੋਰ ਅੱਜ ਕੋੜੀ ਵਿੱਚੋਂ ਬਾਬਾ ਮਾਤਾ ਨੂੰ ਜੋਰ ਲਾਈ ਜਾਣਾ ਦਾ ਉਹ ਮੂੰਹ ਨੂੰ ਕੀਤੀਆਂ ਦਾ ਉਹ ਪਿੱਛੇ ਕਰਾ ਦੋ ਯਾਰ ਬੈਠਾ ਬੈਠਾ ਆਹੋ ਬੈ ਕੇ ਵੀ ਇਹੀ ਆਇਆ ਨਾਗੀ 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 ਵੇ ਨਾ ਬਗਲੇ तेरे ਹੱਥ ਦੇ ਠੀਕ ਹੈ ਬਾਪੂ ਨੂੰ ਠੀਕ ਹੈ ਅੱਜ ਤੇ ਵੀ ਰੋਕ ਨਾ ਆਏ ਜੇ ਤਾਂ ਨਹੀਂ ਕਰਨਾ ਆਏ ਜੇ ਨਹੀਂ ਨਹੀਂ ਟਰੋ ਨਾ ਆ ਵੀ ਰੈਡੀ ਚੱਲ ਵੀ ਜਾ ਆਇਆ ਬਾਪੂ ਆ ਆ ਜਾ ਚੱਲੇ ਬਰੇ ਤੁਰ ਕੇ ਮਗਰ ਨੂੰ ਇੱਕ ਰੁਗੀ ਬਰੇ ਸੰਗ ਤਿਆਰ ਹੋਈ ਜਾਂਦਾ ਬਸ ਸਿੱਖਦੇ ਆਂ ਜੀ ਸ਼ੂਟ ਕਰਾਂ ਜੀ ਬਖਤ ਸਿੰਘ ਇੱਕ ਗਾਜਰ ਖੋਣੇ ਲੋਕ ਵੀ ਜਉ ਜਮੀ ਜਮਾ ਹੀ ਲੜਦਾ ਕੋ ਮੋਜੂਗਾ ਜਿਤਾ ਦਾ ਰਗਣੀ ਗਾਲ ਸੁਣ ਮੇਰੀ ਓਏ ਹਾਂ ਅੱਜ ਆਪਾਂ ਕਿੱਥੇ ਆਏ ਆ ਅਪਰੇਮੀ ਜੋੜਾ ਪ੍ਰੀਵਟਿੰਗ ਪ੍ਰੇਮੀ ਜੋੜਾ ਕਿਦਾਂ ਹੋਇਓ ਬੋਲ ਹੱਤੇ ਬਲਵਾਰ ਕੀ ਉਦੋਂ ਨਤੂ ਹੋ ਗਈ ਜੀ ਨਹੀਂ ਆਉਦਾ ਤੁਮੂ ਆਰ ਕਾਨੇ ਕਰ ਅਪਾਂ ਅੰਦਰ ਮੋਲ ਨੇ ਇੰਦ ਅਦਰ ਮੁੰਡਾ ਤਿਆਰ ਹੁੰਦਾ ਤਿਆਰ ਨਹੀਂ ਹੁੰਦਾ ਇਹਨਾਂ ਵਾਲੀ ਗਾੜੀ ਆ ਓਏ ਤੂੰ ਤਾਂ ਚਾਤਰਾ ਪਿੱਛ ਹਾਂ ਮੋਰ ਨਹੀਂ ਆ ਪਤਾ ਨਹੀਂ ਵੀ ਕੀ ਬਣਾਉਣਾ ਇੰਦਰ ਜੀ ਸੁਣਣ ਬੈਠੇ ਜਦੋਂ ਬੰਦੇ ਆਪਾਂ ਅੱਜ ਬੱਟਾ ਜੀ ਆਪਣੇ ਬਾਬਾ ਬੈਠਾ ਸੱਤ ਲੱਗਿਆ ਮੋਰ ਨਹੀਂ ਬੁੱਕ ਕਹਿਣ ਲੱਗਦੀਆਂ ਓ ਆ ਜਾਓ ਹਾਂ ਇਹਨਾਂ ਦੀਆਂ ਰੱਖੀਆਂ ਹੋਈਆਂ ਨੇ ਉੱਥੇ ਉਧਰ ਚਾਦਰਾਂ ਇੱਧਰ ਲਹਿੰਗਾ ਲਹਿੰਗਾ ਨਹੀਂ ਸੌਰੀ ਇੱਕ ਅਗਰਾ ਘੁਮ ਕੇ ਦਿਖਾਈਂ ਘੁਮ ਕੇ ਤੁਸੀਂ ਮੈਂ ਘੁਮਾਂ ਹਾਂ ਹਾਂ ਘੁਮਾਂ ਬੋਲਣਾ ਘੁਮਾਂ ਚਾੱਕੇ ਇੰਦਰ ਗੋਦੀ ਤੀਜੀ ਆਊਟਫਿਟ ਆ ਰਹੀ ਹੈ ਚਲੋ ਜੀ ਆਪਣੀ ਦੋ ਘਰਾਂਾਂ ਜੋੜੀ ਪੇਸ਼ ਹੋ ਜਾ ਰਹੀ ਹੈ ਭੱਜ ਭੱਜ ਲੇਟ ਹੋ ਗਏ ਪ੍ਰੋਗਰਾਮ ਤੋਂ ਮੇਰੇ ਮੁਝੇ ਚਲਾਏਗਾ ਦਲਜੀਤ ਦਸਾਂਜ ਤੇ ਬੀਬੀ ਆ ਇਧਰ ਗਿਆ ਬਾਪੇ ਵੀ ਨੇ ਕੋਣ ਹੈ ਬਾਬਾ ਕਿੱਥੇ ਆਏ ਆਪਾ ਕਿੱਥੇ ਆਏ ਆ ਸੁਮਣੇ ਆਪਾ ਕਿੱਥੇ ਆਏ ਆ ਜਸ਼ਨ ਕਿੱਥੇ ਆਏ ਆ ਬਠਿੰਡਾ ਬੜਿੰਡਾ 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 ਵੀਰੇ ਕਿੱਥੇ ਆਏ ਆ ਜੱਪਾ ਬਾਪੂ ਤੇਰੇ ਕਹਿੰਦਾ ਲਾਕਾ ਇਹ ਰੋਬੋ ਲਾਈਟ ਪੱਕਾ ਨਹੀਂ ਆ ਰਹਾ ਇੱਕ ਮਿੰਟ ਖੜਾ ਡਿਕੋਡੀਆ ਰ ਸ਼ੂਟ ਕਰਦੇ ਆ ਹਾਂ ਬੰਦ ਚੱਕ ਲਿਆ ਜਾ ਤੇ ਮੁਰਗਾ ਪਰ ਹਾਂ ਤਿਆਰ ਕਰ ਚੱਲ ਹਾਂ ਇਹਨੂੰ ਸੰਗਾ ਹੱਥ ਆਉਂਦਾ ਓ ਚਾ ਲੋ ਚੋਪਰਾਏ ਯਾ ਚੋਪਰ ਕਹਿੰਦੇ ਪੂਰਾ ਪਲਿਆ ਹੋਇਆ ਮਾਹੀ ਸ਼ਰਮੈਂ ਲੱਗਦੀ ਆ ਉਹਨਾਂ ਦੀ ਬਸੰਤੋਂ ਕੀ ਨਾਨ ਗगन ヘア ਡ੍ਰੈਸਰ ਉਨੇ ਕੀ ਹੋ ਜੀ ਨਾਲ ਬਾਲ ਬਾਲੂ ਨਹੀਂ ਹੁੰਦਾ ਬਾਲ ਮਚਾਉਣ ਲਈ ਮਿਲੋ ਬਾਲ ਮਚਾਉਣ ਲਈ ਮਿਲੋ ਗगन ਡੇੜਾ ਜੀ ਹੁਣ ਮਾਨਕਿਆਂ ਦੇ ਹੋ ਚੁੱਕੇ ਨੇ ਆ ਖਿੱਚ ਦੇ ਖਿੱਚ ਦੇ ਖਿੱਚ ਦੋ ਜੀ ਖਿੱਚ ਦੋ ਜੇ 2 ਮਿੰਟਾਂ ਇਹ ਨਾਲ ਹੀ ਲਾ ਕੇ ਰੱਖਦੇ ਬਾਲਾਂ ਦੇ ਕੋਈ ਹੁੰਦਾ ਤਾਂ ਨਹੀਂ ਕੁਛ ਵੀ ਨਹੀਂ ਹੁੰਦਾ ਮੈਂ ਕਰਕੇ ਦੇਖਾਂ ਫਿਰ ਇਹਦੇ ਬਾਅਦ ਸੁਣਿਏ ਕਮਲ ਮਾਰਦੀ ਆ ਮੈਂ ਉਹ ਲਾਓ ਜੀ ਚੌਥੀ ਆਊਟਫਿਟ ਚੌਥੀ ਨਹੀਂ ਪੰਜਵੀਂ ਪੰਜਵੀਂ ਹੋ ਗਈ ओके तो होसी ओके 5वीं आवर फर्स्ट ये ਤੁਸੀਂ ਦੇਖ ਸਕਦੇ ਹੋ ਮੁੰਡਾ ਕੁੜੀ ਨਾਲੋਂ ਸੋਹਣਾ ਕੁੜੀ ਮੁੰਡੇ ਨਾਲੋਂ ਕਾਲੀ ਨਹੀਂ ਸੋਹਣਾ ਮੁੰਡੇ ਨਾਲੋਂ ਛੋੜੀ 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 ਯਾਰ ਪੰਜੋਕੋ ਗਿਆ ਬ్రో ਆਹ ਕਰਨ ਬਸ ਯਾਰ ਬਣਿਆ ਹੋਇਆ ਯਾਰ ਟੁੱਟ ਦੋ ਮਿੰਟ ਰੋਕ ਲੈ ਯਾਰ ਐਸੀ ਗੱਲਾਂ ਕੀ ਕਰਦੇ ਹੋ ਜੱਦਾ ਪਾ ਕੇ ਹਟਿਆ ਹੁਣ ਪੰਘੜੀ ਦੀ ਤਿਆਰੀ ਆ ਨਹੀਂ ਲਾਸਟ ਸੈਕਿੰਡ ਲਾਸਟ ਸੈਕਿੰਡ ওকে ਲੈਗ ਉਮੀ ਰੱਖਿਓ ਪਲੀਜ਼ ਦੇਖੋ ਕਿ ਵਿਦੇ ਵਾਲੀ ਸਮਾਈ ਲੈ ਚਲੋ ਮਮਾ ਆਹ